ਸ਼ਾਇਰੀ ਮੇਰੀ ਨੂੰ ਰੰਗ ਬਖਸ਼ੋ ਆਫਤਾਬ ਦੀ ਲਾਲੀ ਵਰਗਾ, ਨਾਮ ਬੇਸ਼ੱਕ ਸਰਤਾਜ ਹੈ ਲੇਕਿਨ ਹਾਂ ਮੈਂ ਨਿਰਾ ਸਵਾਲੀ ਵਰਗਾ।
ਹੂੰ ਵਾਹ।
ਯਾਮੇ ਉੱਤੇ ਮੈਂ ਫਾਰਸੀ ਵਿੱਚ ਲਿਖਿਆ ਹੁੰਦਾ ਸੀ ਫਿਰਦੌਸੀ, ਉਹ ਵੀ ਦਸੰਬਰ ਮਹੀਨੇ ਰਾਤ ਨੂੰ ਅੱਧੀ ਕਿੱਕ ਤੇ ਸਟਾਰਟ ਹੋ ਜਾਏ, ਬੜੀ ਅਜੀਬ ਗੱਲ ਆ। ਜ਼ਿੰਦਗੀ ਦੀ ਮੇਰੇ ਖਿਆਲ 'ਚ ਸਭ ਤੋਂ ਵੱਡੀ ਜਿਹੜੀ ਸੱਚਾਈ ਆ ਉਹ ਹੈਗੀ ਆ ਇਤਮਿਨਾਨ, ਸਕੂਨ, ਤਹੱਮਲ, ਸ਼ਾਂਤੀ, ਜਿਹਦੇ ਨਾਲ ਤੁਸੀਂ ਵਕਤ ਕੱਢ ਲਓ। ਚਾਹੀਦਾ ਤੁਸੀਂ ਤਰਜ਼ ਤੇ ਗੀਤ ਦੋਨੋਂ ਸ਼ਬਦ ਦੇ ਨਾਲ।
ਪਹਿਲਾਂ ਤਰਜ਼ ਆਉਂਦੀ ਕਿ ਪਹਿਲਾਂ ਗੀਤ ਆਉਂਦਾ? ਇਕੱਠੇ ਆਉਂਦੇ
ਉਹ ਜਿਹੜੀ ਥਾਂ ਤੇ ਪਹਿਲਾਂ ਬਾਗ ਸੀ ਹਰਿਆਵਲਾਂ ਸਨ ਜੀ, ਉਸੇ ਥਾਂ ਤੇ ਹੁਣ ਪੱਥਰਾਂ ਦੀਆਂ ਕੁਝ ਬਸਤੀਆਂ ਨੇ।
ਨੇ। ਵਾਹ, ਕਿਹੜਾ ਵੇਲਾ ਸੀ ਉਹ ਉਹ ਜਦੋਂ ਇਹ?
ਹਾਂਜੀ, ਸਵੇਰ ਦੇ ਸਵੇਰ ਦੇ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਹੋਏਗਾ। ਰਿਆਜ਼ ਰੂਮ ਵੱਲ ਵਧ ਰਿਹਾ ਜੀ, ਹਾਰਮੋਨੀਅਮ ਖੁੱਲ੍ਹਾ ਹੀ ਪਿਆ ਹੁੰਦਾ ਸੀ ਮੇਰੇ ਬੈੱਡ ਤੇ, ਜਦੋਂ ਜੀ ਕੀਤਾ ਉੱਥੇ ਸੌਂ ਗਏ, ਫਿਰ ਗਾ ਲਿਆ। ਫਿਰ ਇੱਕ ਸੀ ਸਭਨਾਂ ਦਾ ਜਰਨੈਲ ਕਵੀਸ਼ਰ ਰਜਬ ਅਲੀ, ਜੋੜੇ ਛੰਦ ਬਹੱਤਰ ਕਲੀਏ ਕੰਢੇ ਨਹਿਰ ਦੇ, ਸਾਦਾ ਬੋਲੀ ਤੋਂ ਦਿਲ ਅਸ਼ਕੇ ਅਸ਼ਕੇ ਕਰ ਉੱਠਦਾ, ਉਹਨੇ ਭਾਗ ਜਗਾ ਤੇ ਮੋਗੇ ਵਰਗੇ ਸ਼ਹਿਰ ਦੇ।
ਵਾਹ ਵਾਹ, ਹਾਂ, ਉਹ ਵੀ ਬਹੁਤ।
ਭਾਈ ਕਾਹਨ ਸਿੰਘ ਨਾਭਾ ਹੁਣਾਂ ਦਾ ਮਹਾਨ ਕੋਸ਼ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਰੱਖੋ, ਘਰ 'ਚ ਰੱਖੀ ਰੱਖੋ, ਸ਼ਾਇਦ ਕਿਤੇ ਪੰਨਾ ਫਰੋਲ ਲੈਣ।
ਫਾਰਸੀ ਡਿਪਲੋਮਾ ਕੀਤਾ ਨਾ?
ਹਾਂਜੀ। ਦਸਤੂਰ ਦਸਤਾਰ ਦਾਦ ਅਮੀਰੀ, ਦੁਸ਼ਮਣ ਵੀ ਹੋਵੇ ਭਾਵੇਂ ਦਸਤਾਰ ਕਦੇ ਨਹੀਂ ਲਾਹੀ ਦੀ, ਜੇ ਖੁਦ ਚਾਹੀਏ ਸਤਕਾਰ।
ਨਹੀਂ।